ਮਿੱਤਰ ਪਿਆਰਿਓ, ਗਰਮੀਆਂ ਸ਼ਰਬਤ ਦਾ ਮੌਸਮ ਨੇ ਤੇ ਤੁਸੀਂ ਹਰੇਕ ਨੇ ਸ਼ਰਬਤ ਜ਼ਰੂਰ ਪੀਤਾ ਹੋਣਾ, ਪਰ ਡਾਕਟਰ ਕਹਿੰਦੇ ਨੇ ਵੀ ਸ਼ਰਬਤ ਨਾ ਪੀਓ, ਮਾਰੇ ਜਾਓਗੇ, ਕਿਉਂਕਿ ਸ਼ਰਬਤਾਂ ਦੇ ਵਿੱਚ ਜੋ ਕੁਝ ਪਾਇਆ ਜਾਂਦਾ, ਡਾਕਟਰ ਕਹਿੰਦੇ ਵੀ ਉਹ ਤੁਹਾਡਾ ਲੀਵਰ ਖਰਾਬ ਕਰ ਦਿੰਦਾ, ਤੁਹਾਡੀ ਸਿਹਤ ਖਰਾਬ ਕਰ ਦਿੰਦਾ। ਪਰ ਇੱਧਰ ਇੱਕ ਸ਼ਖਸ ਬੈਠੇ ਨੇ ਮਿੱਤਰ ਪਿਆਰੇ ਜੋਧਾ ਸਿੰਘ, ਇਹਨਾਂ ਨੇ ਇੱਕ ਸ਼ਰਬਤ ਬਣਾਇਆ ਤੇ ਇਹ ਕਹਿੰਦੇ ਨੇ ਸ਼ਰਬਤ ਪੀਓ, ਸਾਡਾ ਸ਼ਰਬਤ ਪੀਓ, ਤੇ ਕਹਿੰਦੇ ਇਹ ਸ਼ਰਬਤ ਸਾਡਾ ਲੀਵਰ ਠੀਕ ਕਰਦਾ। ਹੁਣ ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ ਕਿ ਉਹ ਡਾਕਟਰ ਜਿਹੜੇ ਕਹਿੰਦੇ ਨੇ ਸ਼ਰਬਤ ਘੱਟ ਪੀਓ, ਇਹ ਲੀਵਰ ਖਰਾਬ ਕਰ ਦੂਗਾ, ਇਹ ਕਹਿੰਦੇ ਨੇ ਸਾਡਾ ਸ਼ਰਬਤ ਪੀਓ, ਸੱਚ ਕੀ ਹੈ? ਜੋਧਾ ਸਿੰਘ ਜੀ, welcome.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਕਾਲ ਪੁਰਖ ਸਭ ਨੂੰ ਚੜ੍ਹਦੀਆਂ ਕਲਾਂ 'ਚੋਂ ਰੱਖੇ ਤੇ ਵੈਦਾਂ ਹਕੀਮਾਂ ਤੋਂ ਬਚਾ ਕੇ ਰੱਖੇ, ਇਹੀ ਅਰਦਾਸ ਹੈ।
ਸਭ ਤੋਂ ਪਹਿਲੀ ਗੱਲ ਤਾਂ ਤੁਸੀਂ ਕਹੀ ਵੈਦਾਂ ਹਕੀਮਾਂ ਤੋਂ ਬਚਾ ਕੇ ਰੱਖੀ, ਤੁਸੀਂ ਖੁਦ ਵੈਦ ਹੋ, ਜੇ ਤੁਹਾਡੇ ਤੋਂ ਅਕਾਲ ਪੁਰਖ ਨੇ ਲੋਕਾਂ ਨੂੰ ਬਚਾ ਲਿਆ ਤੇ ਫਿਰ ਤੁਸੀਂ ਰੋਟੀ ਕਿੱਥੋਂ ਖਾਓਗੇ?
ਜਿਹੜੀ ਰੋਟੀ ਦਾ ਸਿਸਟਮ ਹੈ ਨਾ ਜੀ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਇਹ ਬੰਦੇ ਨੂੰ ਬਹੁਤ ਵੱਡਾ ਵਹਿਮ ਆ ਵੀ ਖਾਨੀ ਮੈਂ ਰੋਟੀ ਕਮਾਉਣੀ ਹੈ ਤਾਂ ਤਾਂ ਮੇਰੇ ਮੂੰਹ 'ਚ ਜਾਣੀ ਹੈ। ਜਿਹਦਾ ਮੂੰਹ ਲਾਤਾ ਉਹਨੂੰ ਦਾਣਾ ਲਿਖਿਆ ਹੋਇਆ।
ਤੁਸੀਂ ਕਾਮਨਾ ਕਰਦੇ ਹੋ ਲੋਕਾਂ ਦੀ ਚੰਗੀ ਸਿਹਤ ਦੀ ਤੇ ਤੁਸੀਂ ਇੱਕ ਸ਼ਰਬਤ ਵੇਚ ਰਹੇ ਹੋ, ਤੇ ਸ਼ਰਬਤ ਜਿਹੜਾ ਉਹ ਡਾਕਟਰ ਕਹਿੰਦੇ ਆ ਵੀ ਸਿਹਤ ਨੂੰ ਖਰਾਬ ਕਰਦਾ, ਤੇ ਤੁਹਾਡਾ ਜਿਹੜਾ ਸ਼ਰਬਤ ਹੈ ਜਿਹਦੀ ਬਹੁਤ ਮਸ਼ਹੂਰੀ ਹੈ ਮਹਾਰਾਜਾ ਸ਼ਰਬਤ, ਉਹਦੇ 'ਚ ਫਿਰ ਐਸਾ ਕੀ ਹੈ ਜਿਹੜਾ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਵੀ ਤੁਹਾਡਾ ਲੀਵਰ ਠੀਕ ਠੀਕ ਕਰ ਦੂਗਾ, ਤੁਹਾਡੀ ਸ਼ੂਗਰ ਠੀਕ ਕਰ ਦੂਗਾ, ਤੁਹਾਡਾ ਬੀਪੀ ਠੀਕ ਕਰ ਦੂਗਾ, ਤੁਹਾਡੀਆਂ ਹੋਰ ਬਿਮਾਰੀਆਂ ਠੀਕ ਕਰ ਦੂਗਾ? ਇਹ ਇਹ 'ਚ ਕਿੰਨਾ ਕੁ ਸੱਚ ਹੈ ਤੇ ਕਿਉਂ ਤੁਸੀਂ ਇਹ ਦਾਅਵੇ ਕਰ ਰਹੇ ਹੋ?
ਦੇਖੋ ਜੀ, ਇੱਕ ਮੈਂ ਤੁਹਾਨੂੰ ਨਾ ਬੜੀ ਸਪਸ਼ਟ ਗੱਲ ਕਹਿਣਾ ਜੀ, ਕੋਈ ਵੀ ਜਿਹੜਾ ਜੈਨੂਅਨ ਕੰਮ ਆ ਨਾ ਜੀ, ਉਹਦਾ ਤੁਹਾਨੂੰ ਬਹੁਤਾ ਤੁਸੀਂ ਕਿਸੇ ਬੰਦੇ ਨੂੰ ਇੱਕ ਵਾਰੀ ਐਡ ਲਾ ਕੇ ਚੀਜ਼ ਪਹੁੰਚਾ ਦੋਗੇ, ਦੂਜੀ ਵਾਰੀ ਤੁਹਾਡੇ ਕੋਲ ਕੋਈ ਕਿਉਂ ਆਊਗਾ ਜੀ? ਸਾਡੇ ਪੜਦਾਦਾ ਜੀ ਵੈਦ ਕੇਸਰ ਸਿੰਘ ਜੀ, ਉੱਨੀ ਸੌ ਅਠਾਨਵੇਂ ਦੇ ਵਿੱਚ ਉਹਨਾਂ ਦੀ ਡੈਥ ਹੋਈ ਆ। ਜਦੋਂ ਉਹਨਾਂ ਦੇ ਲਾਸਟ ਦਿਨ ਸੀਗੇ ਨਾ ਜੀ, ਉਦੋਂ ਕੋਈ ਪ੍ਰਚਾਰ ਨਹੀਂ ਸੀ, ਕੋਈ ਸੋਸ਼ਲ ਮੀਡੀਆ ਨਹੀਂ ਸੀ, ਕੁਛ ਨਹੀਂ ਸੀਗਾ। ਉਸ ਵਕਤ ਲੋਕ ਸਾਡੇ ਘਰੇ ਆ ਕੇ ਬਹਿ ਜਾਂਦੇ ਸੀ ਪਿੰਡ ਮਾਛੀਕੇ ਮੋਗੇ ਦੇ ਲਾਗੇ, ਤੇ ਲੋਕਾਂ ਨੇ ਕਹਿਣਾ ਵੀ ਕੇਸਰ ਸਿਉਂ ਜੀ, ਜੇ ਤਾਂ ਇਲਾਜ ਕਰਦੇ ਹੋ ਤਾਂ ਕਰ ਲਓ, ਨਹੀਂ ਤਾਂ ਅਸੀਂ ਤਾਂ ਇੱਥੇ ਬੈਠੇ ਸਾਨੂੰ ਰਾਸ਼ਨ ਖਵਾਈ ਚੱਲਿਓ। ਜਿਹੜੀ ਦੂਸਰੀ ਗੱਲ ਆਪਾਂ ਕਰਦੇ ਹਾਂ ਵੀ ਸ਼ਰਬਤ ਡਾਕਟਰ ਕਹਿੰਦੇ ਆ ਵੀ ਨਹੀਂ ਪੀਣਾ ਚਾਹੀਦਾ, ਉਹਦਾ ਕਾਰਨ ਇਹ ਹੈ ਸ਼ਰਬਤ ਦੇ ਅੰਦਰ ਮਿਠਾਸ ਹੁੰਦੀ ਹੈ।
ਬਿਲਕੁਲ, ਹੂੰ ਬਿਲਕੁਲ।
ਗੱਲ ਹੰਡਰਡ ਪਰਸੈਂਟ ਸੱਚ ਹੈ, ਪਰ ਮੈਂ ਜੇ ਤੁਹਾਨੂੰ ਆਪਦੇ ਸ਼ਰਬਤ ਦਾ ਜੀ ਟੇਸਟ ਕਰਾਵਾਂ, ਇਦੋਂ ਮਿੱਠਾ ਸ਼ਰਬਤ ਨਹੀਂ ਤੁਸੀਂ ਕਦੇ ਪੀਤਾ ਹੋਣਾ।
ਹੂੰ ਅੱਛਾ, ਤੁਹਾਡਾ ਸ਼ਰਬਤ ਇਹ ਫਿਰ ਇਹਦਾ ਮਤਲਬ ਤੁਸੀਂ ਸਵਾਦ ਲਈ ਬਣਾਇਆ ਕਿ ਲੋਕਾਂ ਨੂੰ ਠੀਕ ਕਰਨ ਲਈ?
ਇਹ ਤੁਸੀਂ ਦੱਸੋਗੇ ਜੀ, ਤੁਸੀਂ ਪ੍ਰੈਕਟੀਕਲ ਤੁਸੀਂ ਜਵਾਬ ਦੇ ਸਕਦੇ ਹੋ ਇਸ ਚੀਜ਼ ਦਾ।
ਤੁਸੀਂ ਮੈਨੂੰ ਹੁਣ ਸ਼ਰਬਤ ਪਿਆਓਗੇ?
ਮੈਂ ਸ਼ਰਬਤ ਪਿਆਉਂਗਾ, ਜੇ ਮੈਂ ਦੱਸਤਾ ਨਾ ਜੀ ਫਿਰ ਉਹ ਗੱਲ ਹੋ ਜਾਣੀ ਆ ਵੀ ਇਹ ਬੰਦਾ ਬੋਲ ਬੋਲ ਦੱਸਦਾ, ਜਦੋਂ ਤੁਸੀਂ ਦੱਸਣਾ ਫਿਰ ਗੱਲ ਹੋ ਜਾਣੀ ਕੁਛ ਹੋਰ।
ਚਲੋ, ਇਹ ਇਹ ਰੰਗ ਯਾਰ ਇਹਦਾ ਮੈਲਾ ਜਿਹਾ ਰੰਗ ਆ।
ਇਹਦਾ ਰੰਗ ਵੀ ਦੇਖਿਓ ਜੀ, ਸੁੰਘ ਕੇ ਵੀ ਦੇਖਿਓ। ਬਸ ਤੁਸੀਂ ਹੁਣ ਦੇਖੋ ਵੇਖੋ,
ਚਲੋ ਪੀ ਕੇ ਦੇਖਦੇ ਆ।
ਆਈ ਇਹਦਾ ਕੌੜਾ ਬਹੁਤ ਹੈ, ਜ਼ਹਿਰ ਵਰਗਾ ਦਾ ਬਹੁਤ ਕੌੜਾ ਜੀ ਇਹਦਾ।
ਆਪਣੇ ਨਾ ਹੀ ਬਜ਼ੁਰਗ ਇੱਕ ਗੱਲ ਕਹਿੰਦੇ ਹੁੰਦੇ ਸੀ, ਜਿਹੜਾ ਬੰਦਾ ਬਹੁਤਾ ਕੌੜਾ ਬੋਲੇ ਨਾ, ਉਹਨੂੰ ਨੇੜੇ ਰੱਖਿਓ। ਜਿਹੜਾ ਸ਼ਰਬਤ ਜ਼ਬਾਨ ਨੂੰ ਕੌੜਾ ਲੱਗੇ ਪਰ ਅੰਦਰ ਜਾ ਕੇ ਕਰੇ ਭਲਾ, ਉਹਨੂੰ ਨੇੜੇ ਰੱਖਿਓ। ਸਾਡੇ ਭਾਣੇ ਸ਼ਰਬਤ ਅੱਜ ਦੀ ਡੇਟ 'ਚ ਕੀ ਆ? ਜਿਹੜਾ ਸਵਾਦ ਲੱਗੇ। ਇਹ ਜਿਹੜਾ ਤੁਹਾਨੂੰ ਸ਼ਰਬਤ ਪਿਆਇਆ, ਹੁਣ ਤੁਸੀਂ ਦੱਸੋ ਵੀ ਕੀ ਅਸੀਂ ਕਹਿ ਰਹੇ ਹਾਂ ਤੇ ਕਿਹੜੀ ਚੀਜ਼ ਦਾ ਅਸੀਂ ਪ੍ਰਚਾਰ ਕਰ ਰਹੇ ਹਾਂ, ਕਿੱਥੇ ਵਾਸਤੇ ਚੰਗਾ, ਕਿੱਥੇ ਵਾਸਤੇ ਭੈੜਾ।
ਨਹੀਂ, ਹੁਣ ਵੈਦ ਸਾਹਿਬ ਜੋਧਾ ਸਿੰਘ ਜੀ ਦੱਸੋਗੇ ਤਾਂ ਤੁਸੀਂ, ਮੈਂ ਤਾਂ ਤੁਹਾਨੂੰ ਤੁਹਾਡੇ ਸ਼ਰਬਤ ਦਾ ਟੇਸਟ ਦੱਸਤਾ ਵੀ ਟੇਸਟ ਕੌੜਾ, ਇੰਨੇ ਕੌੜੀ ਚੀਜ਼ ਨੂੰ ਆਪਾਂ ਸ਼ਰਬਤ ਕਹਿ ਕਿਵੇਂ ਸਕਦੇ ਹਾਂ?
ਤੁਸੀਂ ਇੱਥੋਂ ਅੱਗੇ ਜਿੱਥੇ ਵੀ ਜਾਣਾ ਨਾ ਜੀ, ਤੁਹਾਡਾ ਸ਼ਾਮ ਨੂੰ ਮੈਨੂੰ ਫੋਨ ਆ ਜਾਣਾ ਵੀ ਜੋਧਾ ਜੀ, ਜਿਹੜੀ ਚੀਜ਼ ਪਿਆਈ ਸੀ ਉਹ ਮੌਕੇ ਤੇ ਤਾਂ ਬਹੁਤ ਕੌੜੀ ਸੀ, ਪਰ ਵਾਕਈ ਸ਼ਰਬਤ ਆ।
ਫਿਰ ਤਾਂ ਮੈਂ ਆ ਜਿਹੜਾ ਬਚਿਆ ਪਿਆ ਬਾਕੀ ਇਹ ਵੀ ਪੀ ਲਾਂ।
ਮੈਂ ਤੁਹਾਨੂੰ ਪੂਰੀ ਇੱਕ ਬੋਤਲ ਨਾਲ ਦੂੰਗਾ ਜੀ।
ਪੀ ਲੈਨੇ ਯਾਰ, ਜੇਕਰ ਇੰਨਾ ਤੁਸੀਂ ਦਾਅਵਾ ਕਰਦੇ ਹੋ ਤਾਂ ਫੇਰ ਪੀ ਲੈਣਾ ਚਾਹੀਦਾ।
ਮੈਂ ਕਹਿੰਦਾ ਜੀ, ਮੈਂ ਇੱਕ ਵਾਰੀ ਤੁਹਾਡੇ ਨਾਲ ਦਾਅਵਾ ਕਰਕੇ ਤੁਹਾਨੂੰ ਕਹਿ ਦੂੰਗਾ ਪੀ ਲਓ। ਠੀਕ ਹੈ ਜੀ। ਲੋਕ ਸ਼ਰਬਤ ਦੇ ਨਾਮ ਤੋਂ ਕਨਫਿਊਜ਼ ਹੁੰਦੇ ਆ ਵੀ ਸ਼ਰਬਤ ਲਿਖਿਆ ਖਣੀ ਮਿੱਠਾ ਹੋਊਗਾ। ਉਹ ਸਾਡਾ ਜ਼ੋਰ ਇਸ ਚੀਜ਼ ਤੇ ਆ। ਸਾਡੇ ਜਿਹੜੇ ਆਪਾਂ ਨੂੰ ਬਜ਼ੁਰਗ ਅਕਸਰ ਕਹਿੰਦੇ ਹੁੰਦੇ ਸੀ, ਜਿਹੜੇ ਚੰਗੇ ਉਸਤਾਦਾਂ ਦੇ, ਚੰਗੇ ਬਜ਼ੁਰਗਾਂ ਨੇ ਝੰਡੇ ਹੋਏ ਆ ਨਾ ਬੰਦੇ, ਪੂਰੀ ਕੜੱਤਣ ਰੱਖ ਕੇ, ਜਵਾਕ ਨੇ ਕਹਿਣਾ ਵੈਸੀ ਸਰਸਰੀ ਗੱਲ ਕਰਨੀ ਇਹ ਬਾਪੂ ਜੀ ਮੈਂ ਇਹ ਸੋਚਦੇ ਤੇ ਦੇ ਚਪੇੜਾਂ ਤੇ ਚਪੇੜਾਂ। ਤੇ ਜਦੋਂ ਜਵਾਕ ਨੇ ਕਹਿਣਾ ਮੈਂ ਸੋਚਦਾ ਕੋਈ ਲੰਡਰਪੁਣਾ ਕਰ ਲਾਂ, ਤੇ ਬਾਪੂ ਨੇ ਚੱਕ ਕੇ ਬਾਂਸ ਤੇ ਕੁੱਟ ਦੇਣੇ। ਉਹ ਜਵਾਕ ਚਾਹੇ ਉਹ ਕਿਸੇ ਅਫਸਰ ਲੱਗੇ ਨਹੀਂ ਲੱਗੇ, ਕੋਈ ਮੰਤਰੀ ਬਣੇ ਨਹੀਂ ਬਣੇ, ਮੈਂ ਕਹਿੰਦਾ ਡਜ਼ਨਟ ਮੈਟਰ, ਪਰ ਉਹ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਠਹਿਰਾਵ ਆ ਗਿਆ ਉਹਨਾਂ ਦੀ ਲਾਈਫ 'ਚ, ਉਹਨਾਂ ਦੀ ਲਾਈਫ 'ਚ ਇੱਕ ਸਥਿਰਤਾ ਆ ਗਈ, ਉਹਨਾਂ ਦੀ ਲਾਈਫ 'ਚ ਇੱਕ ਕਹਿ ਸਕਦੇ ਹਾਂ ਆਪਾਂ ਨਿਮਰਤਾ ਬਹੁਤ ਆ। ਲੇਡੀਜ਼ ਇਸ ਗੱਲੋਂ ਡਰੀ ਜਾਂਦੀਆਂ ਨੇ ਵੀ ਜੇ ਮੈਂ ਆਪਦੀ ਮਰਜ਼ੀ ਦੀ ਦਾਲ ਸਬਜ਼ੀ ਬਣਾਤੀ ਤੇ ਮਾਤਾ ਨੇ ਗੁੱਤ ਕੁੱਟ ਦੇਣੀ ਆ। ਇਹਨਾਂ ਚੀਜ਼ਾਂ ਤੋਂ ਡਰਨ ਦੀ ਲੋੜ ਥੋੜ੍ਹਾ ਨਾ ਸਾਨੂੰ। ਇੱਕ ਘਰ ਦੇ ਵਿੱਚ ਤਾਂ ਜਿੰਨਾ ਕਲੇਸ਼ ਹੋ ਜਾਏ ਉਨਾ ਚੰਗਾ।
ਕਲੇਸ਼ ਘਰ 'ਚ ਪਿਆ ਹੋਇਆ ਚੰਗਾ?
ਮੈਂ ਕਹਿੰਦਾ ਜਿੰਨਾ ਵੱਧ ਤੋਂ ਵੱਧ ਕਲੇਸ਼ ਪੈ ਜੇ ਉਨਾ ਚੰਗਾ।
ਕਮਾਲ ਹੋ ਗਈ। ਲੋਕ ਕਹਿੰਦੇ ਆ ਬਈ ਕਲੇ ਕਲੰਦਰ ਵਸੇ ਤੇ ਘੜਿਓਂ ਪਾਣੀ ਨੱਸੇ, ਤੁਸੀਂ ਕਹਿੰਦੇ ਹੋ ਜਿੰਨਾ ਕਲੇਸ਼ ਪੈ ਜੇ ਉਨਾ ਚੰਗਾ।
ਬਈ ਜੀ ਆਪਾਂ ਰੋਡ ਤੇ ਜਾਂਦੇ ਆ, ਫਰਜ਼ ਕਰ ਲਓ ਇਧਰੋਂ ਮੇਰਾ ਜਵਾਕ ਗੱਡੀ ਚਲਾਉਂਦਾ, ਇਧਰੋਂ ਤੁਸੀਂ ਗੱਡੀ ਚਲਾਉਂਦੇ ਹੋ, ਤੁਸੀਂ ਗੱਡੀ ਸਾਡੀ ਗੱਡੀ 'ਚ ਮਾਰੀ, ਮੈਂ ਤੁਹਾਡੇ ਨਾਲ ਤਾਂ ਕਲੇਸ਼ ਕਰੂੰ ਮੌਕੇ ਤੇ, ਤੇ ਘਰੇ ਜਾ ਕੇ ਜਵਾਕ ਦੇ ਲਾਉਂਗਾ ਦੋ ਛਿੱਤਰ। ਕਾਰਨ
ਗਲਤੀ ਜਵਾਕ ਦੀ
ਨਾ, ਮੇਰਾ ਮੋਹ ਆ ਉਸ ਜਵਾਕ ਨਾਲ। ਤੁਸੀਂ ਮਰਦੇ ਠਾਹ ਮਰੋ, ਮੈਨੂੰ ਕੀ, ਪਰ ਉਹ ਜਵਾਕ ਜੇ ਮੇਰਾ ਮਰ ਗਿਆ, ਜਾਨ ਨਿਕਲ ਜੂ। ਹੁਣ ਉਹ ਸਾਡੀ ਅੰਦਰ ਉਹ ਸੱਚਾਈ ਜਿਹੜੀ ਹੋਣੀ ਚਾਹੀਦੀ ਸੀ, ਅਸੀਂ ਉਹ ਕਲੇ ਆ ਜਿਹੜੀਆਂ ਗੱਲਾਂ ਆਪਾਂ ਕਰਦੇ, ਕਲੇਸ਼ ਤੋਂ ਡਰਨਾ, ਜਿਹੜਾ ਕਲੇਸ਼ ਨਹੀਂ ਹੋ ਰਿਹਾ ਉਹ ਉਦੋਂ ਵੱਡਾ ਕਲੇਸ਼ ਆ। ਤੁਸੀਂ ਕਹਿੰਦੇ ਹੋ ਕਲੇਸ਼ ਨਾ ਹੋਵੇ, ਨਾ ਹੋਣ ਜੀ ਕਲੇਸ਼, ਫਿਰ ਮਨ 'ਚ ਗੱਲ ਨਾ ਰੱਖੋ। ਖੋਪੜੀ 'ਚ ਤਾਂ ਅੱਜ ਤੋਂ ਵੀਹ ਸਾਲ ਪੁਰਾਣੀ ਗੱਲ ਰੱਖੀ ਬੈਠੇ ਆਪਾਂ। ਵੀਹ ਸਾਲ ਪਹਿਲਾਂ ਬੜੀ ਗਰੀਬੀ ਸੀ, ਐ ਹਾਲਾਤ ਸੀ, ਉਹਨੇ ਸਾਡੀ ਚਾਚੀ ਨੇ ਸਾਨੂੰ ਆਹ ਗੱਲ ਕਹਿਤੀ। ਵਾਹ ਜੀ ਵਾਹ। ਉਹ ਤੁਸੀਂ ਕਹਿੰਦੇ ਹੋ ਸਾਨੂੰ ਕਲੇਸ਼ ਘਰੇ ਨਹੀਂ ਚਾਹੀਦਾ। ਅੱਜ ਤੋਂ ਚਾਲੀ ਸਾਲ ਪਹਿਲਾਂ ਲੇਡੀਜ਼ ਤਲਾਕ ਹੈ ਨਾ ਸੌ ਸੌ ਵਾਰੀ ਸੋਚਦੇ ਸੀ, ਤਲਾਕ ਕੋਈ ਆਪਸ਼ਨ ਨਹੀਂ। ਤੇ ਹੁਣ ਦੇ ਹਾਲਾਤ ਕੀ ਨੇ? ਮੁੰਡੇ ਇਸ ਗੱਲੋਂ ਡਿਪਰੈਸ਼ਨ 'ਚ ਨੇ। ਮੈਂ ਤੁਹਾਨੂੰ ਪ੍ਰੈਕਟੀਕਲ ਦੱਸਦਾ ਜੀ, ਬਾਈ ਸਾਲ ਦੇ ਮੁੰਡੇ ਸਾਡੇ ਕੋਲੇ ਆਉਂਦੇ ਵੀ ਜੀ ਜੇ ਨਾ ਰਿਲੇਸ਼ਨ ਬਣਿਆ, ਨਾ ਸਾਡੇ ਤੋਂ ਪ੍ਰੈਕਟੀਕਲੀ ਜਿਹੜਾ ਫਿਜ਼ੀਕਲ ਰਿਲੇਸ਼ਨ ਨਾ ਬਣਿਆ, ਕਿਤੇ ਤਲਾਕ ਤਾਂ ਨਹੀਂ ਹੋ ਜੂ? ਤੁਹਾਨੂੰ ਕੋਈ ਬਿਮਾਰੀ ਨਹੀਂ, ਮੈਂ ਕਹਿੰਦਾ ਜੀ ਕਿਸੇ ਬੰਦੇ ਨੂੰ ਕੋਈ ਬਿਮਾਰੀ ਨਹੀਂ ਹੁੰਦੀ ਅਗਰ ਤੁਸੀਂ ਨਿਮਰਤਾ ਚੋਂ ਔਰ ਸਰੈਂਡਰ ਕਰਤਾ। ਤੁਸੀਂ YouTube ਦੇ ਉੱਤੇ ਸਰਚ ਕਰਕੇ ਦੇਖੋ, ਫਾਸਟਿੰਗ ਕਿਲਿੰਗ ਕੈਂਸਰ। ਲੋਕਾਂ ਨੇ ਕੈਂਸਰ ਦਾ ਹੱਲ ਕਰ ਲਿਆ, ਤੀਹ ਦਿਨ ਕੁਝ ਨਹੀਂ ਖਾਧਾ ਜੀ, ਸਿਰਫ ਨਾਮ ਜਪਿਆ, ਪਾਣੀ ਪੀਤਾ, ਨਾਮ ਜਪਿਆ, ਪਾਣੀ ਪੀਤਾ, ਨਾਮ ਜਪਿਆ, ਪਾਣੀ ਪੀਤਾ। ਤੀਹ ਦਿਨਾਂ ਬਾਅਦ ਰਿਪੋਰਟ ਕਰਾ ਕੇ ਦੇਖੀ, ਡਾਕਟਰਾਂ ਦੀ ਅੱਖਾਂ ਖੁੱਲੀਆਂ ਦੀ ਖੁੱਲੀਆਂ ਰਹਿ ਗਈਆਂ ਵੀ ਯਾਰ ਆਹ ਕੀ ਕਰ ਲਿਆ।
ਅੱਛਾ, ਮਤਲਬ ਨਾਮ ਜਪਣ ਨਾਲ ਹੀ ਕੈਂਸਰ ਠੀਕ ਹੋ ਗਿਆ?
ਨਾਮ ਜਪਣ ਦੇ ਨਾਲ ਨਹੀਂ ਗੱਲ ਕਰਦੇ ਆਪਾਂ, ਗੱਲ ਇਹ ਕਰਦੇ ਆ ਵੀ ਤੁਸੀਂ ਉਹਨੂੰ ਟਾਈਮ ਤਾਂ ਦਿਓ ਰਿਕਵਰੀ ਦਾ। ਆਪਾਂ ਉਦਾਹਰਨ ਦੇ ਤੌਰ ਤੇ ਆਪਣੇ ਸਰੀਰ 'ਚ ਸੈੱਲ ਨੇ, ਜਿਹੜਾ ਸੈੱਲ ਮਾੜਾ ਉਹਨੂੰ ਜਦੋਂ ਤੱਕ ਖੁਰਾਕ ਮਿਲੀ ਜਾਂਦੀ ਆ ਉਹਨਾਂ ਚਿਰ ਉਹਨੂੰ ਜਿਉਂਦਾ ਰੱਖੋ। ਜਦੋਂ ਤੁਹਾਨੂੰ ਬਾਹਰੋਂ ਖੁਰਾਕ ਮਿਲਣੀ ਬੰਦ ਹੋ ਗਈ ਤਾਂ ਸਭ ਤੋਂ ਪਹਿਲਾਂ ਕਿਹੜਾ ਸੈੱਲ ਖਾਊ? ਜਿਹੜਾ ਮਾੜਾ ਸੈੱਲ ਆ, ਜਿਹੜਾ ਅੰਦਰ ਜੁੜਿਆ ਹੋਇਆ। ਤੁਸੀਂ ਅੱਜ ਖੁਰਾਕ ਬੰਦ ਕਰ ਦਿਓ, ਤੀਹ ਦਿਨਾਂ 'ਚ ਆਪਾਂ ਸੁੰਗੜ ਜਾਂਦੇ ਹਾਂ। ਕਿਉਂ ਸੁੰਗੜ ਜਾਂਦੇ ਹਾਂ ਜੀ? ਕਿਉਂਕਿ ਅੰਦਰੋਂ ਸਰੀਰ ਆਪਦੇ ਆਪ ਨੂੰ ਖਾਣਾ ਸ਼ੁਰੂ ਕਰ ਗਿਆ। ਉਹਨੇ ਦਿਲ ਤੇ ਦਿਮਾਗ ਤਾਂ ਜਿਉਂਦਾ ਰੱਖਣਾ ਨਾ, ਉਹ ਦੋ ਚੀਜ਼ਾਂ ਨੂੰ ਜਿਉਂਦਾ ਰੱਖਣ ਵਾਸਤੇ। ਤੇ ਜਦੋਂ ਸਾਰੇ ਸੈੱਲ ਖਾਣ ਲੱਗ ਗਿਆ, ਤੁਹਾਡੇ ਕੈਂਸਰ ਵਾਲੇ ਸੈੱਲ ਛੱਡ ਦੂ? ਨਹੀਂ ਛੱਡੂ। ਸਭ ਤੋਂ ਪਹਿਲਾਂ ਉਹਨਾਂ ਨੂੰ ਖਾਊ।
ਅੱਛਾ।
ਕਿਉਂ? ਕਿਉਂਕਿ ਉਹ ਅੱਧ ਮਰੇ ਸੈੱਲ ਨੇ, ਫਾਲਤੂ ਦੀ ਨੈਗੇਟਿਵ ਐਨਰਜੀ ਆ। ਉਹ ਕਹੂਗਾ ਯਾਰ ਇਹਨਾਂ ਨੂੰ ਖਤਮ ਕਰੋ ਪਹਿਲਾਂ।
ਮਤਲਬ ਤੁਹਾਡਾ ਕਹਿਣ ਦਾ ਭਾਵ ਕਿ ਜੇਕਰ ਕੋਈ ਬਹੁਤ ਭੈੜੀ ਕੈਂਸਰ ਵਰਗੀ ਬਿਮਾਰੀ ਵੀ ਹੋਵੇ ਤੇ ਉਹਨੂੰ ਜੇਕਰ ਅਸੀਂ ਓਵਰ ਖਾਣਾ ਛੱਡ ਦਈਏ, ਖਾਣਾ ਘਟਾ ਦਈਏ, ਤਾਂ ਸਾਡੇ ਜਿਹੜੇ ਨਵੇਂ ਸੈੱਲ ਉਹ ਬਣਨੇ ਬੰਦ ਹੋ ਜਾਣਗੇ ਤੇ ਪੁਰਾਣੇ ਖਰਾਬ ਸੈੱਲਾਂ ਨੂੰ ਸਾਡੀ ਬਾਡੀ ਆਪਣੇ ਆਪ ਜਜ਼ਬ ਕਰਨਾ, ਖਾਣਾ ਸ਼ੁਰੂ ਕਰ ਦੇਗੀ ਤੇ ਬਿਮਾਰੀ ਠੀਕ ਹੋਣੀ ਸ਼ੁਰੂ ਹੋ ਜਾਏਗੀ।
ਬਿਲਕੁਲ ਹੋ ਜੂਗੀ। ਤੁਹਾਡਾ ਸਰੀਰ ਬਾਕੀ ਸਭ ਕੁਝ ਸਹਾਰ ਲੂ, ਤੁਹਾਡੇ ਦਿਲ ਤੇ ਤੁਹਾਡੇ ਦਿਮਾਗ ਨੂੰ ਬੰਦ ਨਹੀਂ ਹੋਣਾ ਦੇਣਾ। ਫਿਜ਼ੀਕਲ ਪ੍ਰੋਬਲਮਾਂ ਘੱਟ ਨੇ।
ਜਿਹੜੀ ਪ੍ਰੈਕਟੀਕਲ ਪ੍ਰੋਬਲਮਸ ਨੇ ਤਾਂ ਬਹੁਤ ਘੱਟ ਨੇ। ਵੱਧ ਪ੍ਰੋਬਲਮਾਂ ਕੀ ਨੇ? ਮਾਨਸਿਕ।
ਦੇਖੋ, ਤੁਸੀਂ ਬੜੇ ਦਾਅਵੇ ਤੁਹਾਡੇ ਸ਼ਰਬਤ ਬਾਰੇ ਤੁਹਾਡੇ ਅਸੀਂ ਸੁਣੇ ਨੇ। ਤੁਸੀਂ ਕਹਿੰਦੇ ਹੋ ਵੀ ਇਹ ਕੈਸਟਰੋਲ ਵੀ ਠੀਕ ਕਰਦਾ ਹੈ, ਇਹ ਮੋਟਾਪਾ ਵੀ ਠੀਕ ਕਰਦਾ ਹੈ, ਇਹ ਸ਼ਰਬਤ ਤੁਹਾਡਾ ਜਿਹੜਾ ਹੈ ਬੀਪੀ ਵੀ ਠੀਕ ਕਰਦਾ ਹੈ, ਇਹ ਸ਼ੂਗਰ ਵੀ ਠੀਕ ਕਰਦਾ ਹੈ। ਇੰਨੀਆਂ ਸਾਰੀਆਂ ਬਿਮਾਰੀਆਂ ਤੁਸੀਂ ਇੱਕੋ ਆਪਦਾ ਜਿਹੜਾ ਇਹ ਸ਼ਰਬਤ, ਜਿਹੜਾ ਕੌੜਾ ਸ਼ਰਬਤ ਹੈ, ਇਹਦੇ ਨਾਲ ਦੱਸਦੇ ਹੋ ਠੀਕ ਕਰਦਾ ਇਹ। ਇਹ ਬਹੁਤ ਸਾਰੇ ਲੋਕ ਨੇ ਜਿਹੜੇ ਇੱਕ ਚੀਜ਼ ਬਣਾ ਲੈਂਦੇ ਆ, ਫਿਰ ਸਾਰੀਆਂ ਬਿਮਾਰੀਆਂ ਉਹਦੇ ਉੱਤੇ ਲਿਖ ਦਿੰਦੇ ਆ ਤਾਂ ਕਿ ਕਮਾਈ ਮੋਟੀ ਹੋਵੇ। ਕੀ ਤੁਹਾਡਾ ਵੀ ਇਹੀ ਪਰਪਸ ਹੈ?
ਮੈਂ ਉਹੀ ਗੱਲ ਕਹਿੰਦਾ ਜੀ, ਮੈਂ ਪਹਿਲਾਂ ਵੀ ਗੱਲ ਕਹਿ ਕੇ ਹਟਿਆ, ਜਿਹੜੀ ਕਮਾਈ ਵਾਲਾ ਸਿਸਟਮ ਆ ਨਾ ਜੀ, ਇਹ ਬੰਦੇ ਦੇ ਹੱਥ ਬਸ ਹੈ ਹੀ ਨਹੀਂ। ਤੇ ਜਿਹੜੇ ਬੰਦੇ ਕਹਿੰਦੇ ਅਸੀਂ ਕਮਾਈ ਕਰ ਲਾਂਗੇ, ਅਸੀਂ ਪਤਾ ਨਹੀਂ ਕੀ ਬਣ ਜਾਂਗੇ, ਤੇ ਪਰਮਾਤਮਾ ਨੇ ਤੱਪੜ ਰੋਲ ਤੇ।
ਠੀਕ ਹੈ, ਪਰ ਜਿੰਨੀਆਂ ਤੁਸੀਂ ਕਹਿੰਦੇ ਹੋ ਪ੍ਰੋਬਲਮਾਂ ਤੁਹਾਡਾ ਸ਼ਰਬਤ ਠੀਕ ਕਰਦਾ ਹੈ, ਉਨੀਆਂ ਕਰਦਾ?
ਇਹ ਮੈਂ ਨਹੀਂ ਕਹਿੰਦਾ ਜੀ, ਅਸੀਂ ਬਣਾਇਆ ਹੀ ਇਕੱਲਾ ਲੀਵਰ ਵਾਸਤੇ ਜੀ। ਅਸੀਂ ਜਦੋਂ ਇਹਨੂੰ ਬਾਈ ਜੀ ਬਣਾਇਆ, ਅਸੀਂ ਬਣਾਇਆ ਇਹਨੂੰ ਲੀਵਰ ਵਾਸਤੇ। ਲੋਕਾਂ ਨੇ ਪੀ ਕੇ ਸਾਨੂੰ ਰਿਪੋਰਟਾਂ ਜਦੋਂ ਵਾਪਸ ਭੇਜੀਆਂ, ਉਹ ਕਹਿੰਦੇ ਸਾਡੀ ਆਹ ਪਹਿਲਾਂ ਰਿਪੋਰਟ ਸੀ, ਆਹ ਬਾਅਦ ਦੀ ਰਿਪੋਰਟ ਆਈ। ਮੈਂ ਤੁਹਾਨੂੰ ਇੱਕ ਸਕਰੀਨਸ਼ਾਟ ਤੁਸੀਂ ਸਕਰੀਨ ਤੇ ਲਾ ਦਿਓ। ਉਹ ਬੰਦਾ ਮੈਨੂੰ ਕਹਿ ਰਿਹਾ, ਕਹਿੰਦਾ ਮੈਂ ਰਿਪੋਰਟ ਕਰਾਈ, ਮਦਰ ਨੂੰ ਪਿਆਈ ਮੈਂ ਉਹਤੇ ਸ਼ਰਬਤ। ਮੇਰੇ ਕੋਲ ਇੱਕ ਪਰਸੋਂ ਚੌਥੀ ਅੰਮ੍ਰਿਤਸਰ ਪੇਸ਼ੈਂਟ ਆਏ ਨੇ, ਉਹ ਕਹਿੰਦੇ ਅਸੀਂ ਪੀਤਾ ਤਾਂ ਲੀਵਰ ਵਾਸਤੇ ਆ, ਸਰੀਰ ਫੁੱਲ ਕੇ ਏਡਾ ਹੋਇਆ ਹੋਇਆ ਸੀ। ਉਹ ਕਹਿੰਦੇ ਸਾਰੀ ਸੋਜ ਉਤਰ ਗਈ।
ਤੁਸੀਂ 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 ਖੁਦ ਇਹ ਸ਼ਰਬਤ ਬਣਾਉਣੇ ਹੋ, ਤੁਸੀਂ ਦਾਅਵਾ ਕਰ ਰਹੇ ਹੋ ਕਿ ਤੁਹਾਡੇ ਇਹ ਸ਼ਰਬਤ ਪੀਣ ਦੇ ਨਾਲ ਮੋਟਾਪਾ ਵੀ ਦੂਰ ਹੋ ਜਾਂਦਾ। ਆਪ ਤਾਂ ਤੁਸੀਂ ਇੰਨੇ ਮੋਟੇ ਹੋ ਤੇ ਫਿਰ ਮੋਟਾਪਾ ਕਿਵੇਂ ਦੂਰ ਕਰਦਾ? ਆਪਦਾ ਕਿਉਂ ਨਹੀਂ ਕੀਤਾ ਫਿਰ ਤੁਸੀਂ ਮੋਟਾਪਾ ਦੂਰ?
ਮੈਂ ਇੱਕ ਗੱਲ ਤੁਹਾਨੂੰ ਬੜੀ ਕਲੀਅਰ ਕਹੂੰਗਾ ਜੀ, ਬੜੇ ਸਪਸ਼ਟ ਸ਼ਬਦਾਂ 'ਚ। ਆਪਣੀ ਜਿਹੜੇ ਲੋਕ ਵੀਡੀਓ ਦੇਖ ਰਹੇ ਬੜੇ ਸਿਆਣੇ ਆ। ਗੱਲ ਸਿੱਧੀ ਸਪਸ਼ਟ, ਤੁਸੀਂ ਸਵਾਲ ਪੁੱਛਿਆ, ਉਹਨਾਂ ਨੂੰ ਗੱਲ ਕਲਿੱਕ ਹੋ ਗਈ ਵੀ ਗੱਲ ਸਹੀ ਆ। ਮੇਰੀ ਟੀਮ ਬੈਠੀ ਹੈ ਜੀ ਇੱਥੇ, ਮੈਂ ਤੁਹਾਨੂੰ ਫੋਟੋਆਂ ਵੀ ਸ਼ੇਅਰ ਕਰ ਦਿੰਦਾ। ਮੈਂ ਪਹਿਲਾਂ ਐਂ ਸੀ ਤੇ ਹੁਣ ਮੇਰੀ ਜੋ ਸਿਚੁਏਸ਼ਨ ਉਹ ਤੁਹਾਡੇ ਸਾਹਮਣੇ ਲਾਈਵ ਆ। ਔਰ ਮੈਂ ਇਹ ਤੋਂ ਪਹਿਲਾਂ ਬਾਈ ਜੀ ਦੋ ਸਾਲ ਕੈਨੇਡਾ ਰਿਹਾ, ਉਦੋਂ ਛੋਟੀ ਉਮਰ ਸੀ, ਨਹੀਂ ਸਮਝ ਸੀ, ਤਾਂ ਗਲਤੀਆਂ ਹੋਈਆਂ ਨੇ। ਉਹ ਤੋਂ ਮੈਂ ਜੇ ਤੁਹਾਨੂੰ ਅੱਜ ਐਵੇਂ ਗੋਲ ਮਿੱਠੀਆਂ ਗੱਲਾਂ ਕਰ ਕਰਕੇ ਉਹਦੇ ਉੱਤੇ ਲੇਪ ਪਾ ਕੇ ਕਹਾਂ ਵੀ ਮੈਂ ਕਦੇ ਗਲਤੀ ਕੀਤੀ ਨਹੀਂ, ਤਾਂ ਜਮਾ ਗਲਤ ਹੈ ਜੀ। ਮੈਂ ਵੀ ਨਿਆਣੀ ਮੱਤ ਚੋਂ ਲੰਘਿਆ, ਹਜੇ ਵੀ ਨਿਆਣੀ ਮੱਤ 'ਚ ਹੀ ਆ। ਇਹ ਲਾਈਵ ਚਲਾਓ ਇਹ ਤੇ ਵੀ ਆਹ ਬੰਦੇ ਦੀ ਮੇਰੀ ਆਹ ਪਹਿਲਾਂ ਦੀ ਫੋਟੋ ਹੈ ਜੀ, ਇੱਕ ਕੁਇੰਟਲ ਤਰਵੰਜਾ ਕਿਲੋ ਵਜਨ ਸੀ ਮੇਰਾ।
ਤੁਹਾਡਾ?
ਮੇਰਾ ਇੱਕ ਕੁਇੰਟਲ ਤਰਵੰਜਾ ਕਿਲੋ ਵਜਨ ਸੀ ਜਦੋਂ ਮੈਂ ਕੈਨੇਡਾ ਤੋਂ ਆਇਆ। ਅੱਜ ਮੇਰਾ ਵਜਨ ਇੱਕ ਕੁਇੰਟਲ ਸਤਾਈ ਕਿਲੋ ਔਰ ਮੈਂ ਤਿੰਨ ਹਜ਼ਾਰ ਕੈਲਰੀ ਸਵੇਰੇ ਬਰਨ ਕਰ ਦਿੰਦਾ ਜੀ। ਅੱਠ ਤੋਂ ਦਸ ਕਿਲੋਮੀਟਰ ਮੇਰੀ ਰੋਜ਼ ਦੀ ਸੈਰ ਆ। ਦੂਸਰੀ ਗੱਲ, ਮੈਂ ਰਿਪੋਰਟਸ ਕਰਾਉਣਾ, ਰਿਪੋਰਟਸ ਦੇ ਵਿੱਚ ਜਿਹੜੀ ਚੀਜ਼ ਕਮੀ ਪੇਸ਼ੀ ਆਉਂਦੀ ਆ, ਮੈਂ ਆਪ ਸ਼ਰਬਤ ਪੀਣਾ ਜੀ। ਮੈਂ weight reduce ਕਰ ਰਿਹਾ, ਮੈਂ ਆਪ ਸ਼ਰਬਤ ਪੀਣਾ।
ਸੋ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਆ, ਬਣਾਉਂਦਾ ਤਾਂ ਇਹ ਸਾਰੇ ਜਿੰਨੇ ਐਂਜ਼ਾਈਮਸ ਨੇ, ਖੋਪੜੀ ਵਾਸਤੇ ਜਿੰਨੇ ਐਂਜ਼ਾਈਮਸ ਚਾਹੀਦੇ ਆ, ਸਾਰੇ ਤੁਹਾਡੇ ਢਿੱਡ ਤੋਂ ਜਾਣੇ ਆ। ਅੱਸੀ ਪਰਸੈਂਟ ਬਿਮਾਰੀਆਂ ਤੁਹਾਡੇ ਢਿੱਡ ਚੋਂ ਨੇ। ਸ਼ਰਬਤ ਨੇ ਕੰਮ ਕਰਨਾ ਤੁਹਾਡਾ ਢਿੱਡ ਸਾਫ਼ ਰੱਖਣਾ, ਲੀਵਰ ਸੈੱਟ ਰੱਖਣਾ, ਇੰਨਾ ਕੁ ਇਹਦਾ ਕੰਮ ਆ। ਉਦੋਂ ਬਾਅਦ ਜੋ ਤੁਹਾਨੂੰ ਇਹਦਾ ਫਾਇਦਾ ਮਿਲ ਜੇ, ਸਮਝ ਲਓ ਪਲੱਸ ਹੀ ਆ ਤੁਹਾਡੇ ਵਾਸਤੇ।
ਮਿੱਤਰ ਪਿਆਰੋ, ਤੁਸੀਂ ਸੁਣਿਆ ਜੋਧਾ ਸਿੰਘ ਜੀ ਨੇ ਸ਼ਰਬਤ ਦੇ ਫਾਇਦੇ ਦੱਸੇ ਨੇ, ਵੱਡੇ ਦਾਅਵੇ ਕੀਤੇ ਨੇ। ਹੁਣ ਅਜਮਾਉਣਾ ਤੁਸੀਂ ਹੈ। ਇਹ ਇਹਨਾਂ ਦਾ ਸ਼ਰਬਤ ਹੈ, ਨਾ ਤਾਂ ਇਹਨਾਂ ਸ਼ਰਬਤ ਹੈ ਪਰ ਹੈ ਕੌੜਾ। ਜੋਧਾ ਸਿੰਘ ਜੀ, ਤੁਸੀਂ ਗੱਲਬਾਤ ਕੀਤੀ, ਤੁਹਾਡਾ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਤੁਹਾਡਾ ਬਹੁਤ ਸ਼ੁਕਰੀਆ ਬਾਈ ਜੀ। ਮੈਂ ਤੁਹਾਡੀਆਂ ਬਹੁਤ ਵੀਡੀਓਜ਼ ਦੇਖੀਆਂ ਨੇ ਤੇ ਸਾਡੇ ਸਰਕਲ ਦੇ ਵਿੱਚ ਵੀ ਬੰਦੇ ਤੁਹਾਡੀ ਵੀਡੀਓਜ਼ ਦੇਖਦੇ ਨੇ, ਤੇ ਤੁਸੀਂ ਇੰਨਾ ਮਾਣ ਬਖਸ਼ਿਆ ਸਾਨੂੰ, ਮੈਂ ਸੱਚੀ ਦਿਲੋਂ ਤੁਹਾਡਾ ਧੰਨਵਾਦ ਕਰਦਾ।